ਮੇਰੇ ਪੜਦਾਦਾ ਜੀ ਦੇ ਪਿਤਾ ਜੀ ਲਹਿਣਾ ਸਿੰਘ ਜੀ ਸੀਗੇ ਅਤੇ ਇੱਕ ਉਹਨਾਂ ਦੇ ਬ੍ਰਦਰ ਸੀਗੇ ਫਤਿਹ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਉਹ ਸ਼ਹੀਦ ਹੋ ਗਏ ਸੀ ਫਤਿਹ ਸਿੰਘ ਜੀ ਅਤੇ ਲਹਿਣਾ ਸਿੰਘ ਜੀ ਦੇ ਉਹਨਾਂ ਦੀ ਜ਼ਮੀਨ ਅਤੇ ਲੰਬੜਦਾਰੀ ਇਹ ਜ਼ਬਤ ਹੋ ਗਈ ਸੀਗੀ ਜੀ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਕਾਫੀ ਸਮਾਂ ਗੁਜ਼ਰਿਆ, 47 ਦੀ ਪਾਰਟੀਸ਼ਨ ਹੋਈ ਅਤੇ ਉਹ ਪਾਰਟੀਸ਼ਨ ਹੋਣ ਤੋਂ ਬਾਅਦ ਜੋ ਕਿ ਨੰਬਰਦਾਰੀ ਸਾਨੂੰ ਵਾਪਸ ਇਹ ਮਹਾਰਾਜਾ ਜੀ ਦੇ ਕਰ ਕਲਮਾਂ ਨਾਲ ਵਾਪਸ ਮਿਲੀ ਆ।
ਮਹਾਰਾਜਾ।
ਹਾਂਜੀ, ਪ੍ਰਦਮਨ ਸਿੰਘ ਜੀ।
ਠੀਕ ਹੈ।
ਹਾਂਜੀ, ਉਹਨਾਂ ਦੇ ਨਾਲ।
ਤੇ ਆਹ ਕੀ ਕਾਗਜ਼ ਕੀ ਸੀ?
ਇਹ ਉਸ ਟਾਈਮ ਮੇਰੇ ਪੜਦਾਦਾ ਜੀ ਨੇ ਰਾਜਾ ਜੀ ਕੋਲ ਭੇਜਿਆ ਸੀਗਾ ਜੀ। ਹਾਂਜੀ, ਸਰਕਾਰੀ ਟਿਕਟ ਲੱਗੀ ਹੋਈ ਆ ਉਸ ਟਾਈਮ ਦੀ, ਰੀਜਨਲ ਕਾਪੀ ਵੀ ਹੈਗੀ ਆ, ਇਹ ਆਪਣੇ ਫੋਟੋ ਸਟੇਟ ਆ ਜੀ।
ਅੱਛਾ, ਇਹ ਮਤਲਬ ਕਾਗਜ਼ ਫਿਰ ਇਹਨਾਂ ਨੇ ਵਾਪਸ ਦਵਾਏ ਸੀ?
ਹਾਂਜੀ, ਅਤੇ ਉਸ ਤੋਂ ਬਾਅਦ ਪਟਵਾਰੀ ਸਾਹਿਬ ਨੇ ਬਾਅਦ ਵਿੱਚ ਲਿਖ ਲਿਖ ਕੇ ਦੁਬਾਰੇ ਉਸ ਕੀਤਾ ਸੀਗਾ ਵੀ ਹਾਂਜੀ, ਇਹਨਾਂ ਨੂੰ ਮਿਲ ਚੁੱਕੀ ਆ।
ਅੱਛਾ, ਬੋਲੋ ਕੀ ਚੀਜ਼?
ਹਾਂਜੀ, ਇਹ ਪਟਵਾਰੀ ਸਾਹਿਬ ਨੇ ਫਿਰ ਦਿੱਤਾ ਸੀ ਰਾਜਾ ਸਾਹਿਬ ਕੋਲੇ ਜੀ ਬਈ ਹਾਂ, ਨੰਬਰਦਾਰੀ ਆ ਜੋ ਇਹਨਾਂ ਨੂੰ ਵਾਪਸ ਮਿਲ ਚੁੱਕੀ ਆ ਅਤੇ ਜੋ ਜ਼ਮੀਨ ਸੀਗੀ ਉਹ ਨਿਲਾਮ ਹੁੰਦੀ ਅਸੀਂ ਪਰਿਵਾਰ ਨੇ ਖਰੀਦ ਲਈ ਸੀਗੀ।
ਠੀਕ ਹੈ।
ਹਾਂਜੀ।
ਫਿਰ ਮਤਲਬ ਬਾਅਦ 'ਚੋਂ ਤੁਹਾਨੂੰ ਰਾਜਾ ਸਾਹਿਬ ਦੇ ਕਰਕੇ ਵਾਪਸ ਮਿਲ ਗਈ?
ਹਾਂਜੀ, ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਜੀ।
ਬੋਲਿਓ ਮੈਂ। ਠੀਕ ਹੈ।
ਜੋ ਵੀ ਆ, ਚਲੋ ਸਮਾਂ ਗੁਜ਼ਰ ਗਿਆ ਜੀ, ਉਸ ਟਾਈਮ ਦੀ ਅੱਜ ਲਿਖਤ ਆ।
ਠੀਕ ਹੈ, ਉਸ ਟਾਈਮ ਦੀ ਲਿਖਤ ਇਹ ਕਦੋਂ ਦੀ, ਕਿੰਨਾ ਕੁ ਟਾਈਮ ਹੋ ਗਿਆ ਲਿਖਤ ਨੂੰ?
ਹਾਂਜੀ ਹਾਂਜੀ, ਉਸ ਟਾਈਮ ਦੀ। ਇਹ ਜੀ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਜੀ, ਇਹ ਕਾਫੀ ਪੁਰਾਣੀ ਹੈ ਜੀ।
ਠੀਕ ਹੈ।
ਹਾਂਜੀ, ਇਹ ਮੇਰੇ ਪੜਦਾਦਾ ਜੀ ਨੇ ਲਿਖੀ ਸੀਗੀ ਜੀ, ਉੱਤਮ ਸਿੰਘ ਜੀ।
ਤੁਹਾਡੇ ਪੜਦਾਦਾ ਜੀ ਨੇ ਲਿਖੀ?
ਹਾਂਜੀ, ਉੱਤਮ ਸਿੰਘ ਜੀ।
ਕਿਹੜੇ ਸੰਨ ਦੀ ਗੱਲ ਰੂਸ?
ਇਹ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਆਤਮਾ ਸਿੰਘ ਨੰਬਰਦਾਰ ਲੋਹਟਬੱਦੀ ਜੀ।
ਠੀਕ ਹੈ ਜੀ।
ਅੱਜ ਅਸੀਂ ਹੀਰਾ ਮਹਿਲ ਦੇ ਵਿੱਚ ਸਾਡੇ ਬਾਬਾ ਜਸਦੇਵ ਸਿੰਘ ਦੀ ਰਹਿਨੁਮਾਈ ਦੇ ਹੇਠ ਪੂਰੇ ਨਗਰ ਦੇ ਵਿੱਚੋਂ ਜਿਹੜੇ ਵੀ ਸੁਤੰਤਰਤਾ ਆਪਣੇ ਜਲਾਵਤਨ ਪਰਿਵਾਰ ਸੀਗੇ, ਉਹਨਾਂ ਵੱਲੋਂ ਮਹਾਰਾਣੀ ਸਾਹਿਬਾਂ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਅਤੇ ਵੱਡੇ ਮਹਾਰਾਣਾ ਸਾਹਿਬਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਥੇ ਆਏ ਹਾਂ ਅਤੇ ਅਸੀਂ ਬੜਾ ਮਹਿਸੂਸ ਖੁਸ਼।
ਠੀਕ ਹੈ। ਤੁਸੀਂ ਵੀ ਲੋਟਬੱਦੀ ਤੋਂ?
ਹਾਂਜੀ, ਮੈਂ ਵੀ ਲੋਹਟਬੱਦੀ ਤੋਂ ਹਾਂ।
ਜੈਤੋ ਦੇ ਮੈਂ ਉੱਥੇ ਕਾਫੀ ਸ਼ਹੀਦ ਹੋਏ ਨੇ, ਮੈਂ ਸੁਣਿਆ।
ਸਾਡੇ ਜੀ ਇੱਕ ਬਾਬਾ ਮਹਾਂ ਸਿੰਘ, ਉਹ ਨਾਭਾ ਜੇਲ੍ਹ ਦੇ ਵਿੱਚ ਸ਼ਹੀਦ ਹੋਏ।
ਠੀਕ ਹੈ ਜੀ।
ਸਾਡੇ ਪਿੰਡ ਦੇ 16 ਜਲਾਵਤਨ ਹੋਏ।
ਠੀਕ ਹੈ ਜੀ।
ਤਕਰੀਬਨ ਸਾਰਾ ਇਲਾਕਾ ਹੀ ਜਲਾਵਤਨ ਘੋਸ਼ਿਤ ਕੀਤਾ ਹੋਇਆ ਸੀ।
ਠੀਕ ਹੈ ਜੀ।
ਜ਼ਮੀਨਾਂ ਕੁਰਕ ਹੋਈਆਂ, ਤਸ਼ੱਦਦ ਹੋਇਆ ਅਤੇ ਜਿਹੜੇ ਸਰਕਾਰ ਵੱਲੋਂ ਰਾਸ਼ਨ ਦੇ ਭਰੇ ਹੋਏ ਗੱਡੇ ਖੋਹ ਲਏ ਜਾਂਦੇ ਸੀਗੇ।
ਠੀਕ ਹੈ। ਠੀਕ ਹੈ।
ਜਿਹੜੀ ਸਾਡੇ ਬਜ਼ੁਰਗਾਂ ਦੀ ਹੀਰਾ ਮਹਿਲ ਨਾਲ, ਮਹਾਰਾਜਾ ਹੀਰਾ ਸਿੰਘ ਨਾਲ, ਰਿਪੁਦਮਨ ਸਿੰਘ ਨਾਲ ਸਾਂਝ ਆ, ਅਸੀਂ ਉਸ ਸਾਂਝ ਨੂੰ ਪੱਕੀ ਕਰਨ ਦੇ ਲਈ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਤੁਹਾਡੇ ਵੀ ਪਰਿਵਾਰ 'ਚੋਂ ਸੀ ਕੋਈ?
ਸਾਡੇ ਬਜ਼ੁਰਗ ਸੀਗੇ ਜੀ ਗਾਹਾਂ ਉਹ।
ਕੀ ਨਾਮ ਸੀ?
ਹਾਂਜੀ, ਸਾਡੇ ਸੰਤ ਬਾਬਾ ਸੁੰਦਰ ਸਿੰਘ ਜੀ ਅਤੇ ਤਖਤ ਸਿੰਘ ਜੀ, ਜਿਉਣ ਸਿੰਘ ਜੀ, ਲਹਿਣਾ ਸਿੰਘ ਜੀ, ਗੁਰਨਾਮ ਸਿੰਘ ਜੀ, ਕਾਕੂ ਸਿੰਘ ਜੀ, ਅਜੈਬ ਸਿੰਘ ਜੀ, ਇਸ ਤਰ੍ਹਾਂ ਹੋਰ ਵੀ ਬਹੁਤ ਨਾਂ ਨੇ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਹਿੱਸਾ ਲਿਆ ਅਤੇ ਬਹੁਤ ਹੀ ਮਤਲਬ ਤਨਦੇਹੀ ਦੇ ਨਾਲ ਮਿਹਨਤ ਕਰਕੇ ਜਿਸ ਤਰ੍ਹਾਂ ਕਿ ਜਦੋਂ ਜੈਤੋ ਦੇ ਮੋਰਚੇ ਜਾਂਦੇ ਜੱਥਿਆਂ ਨੂੰ ਸਹਾਇਤਾ ਦਿੰਦੇ ਸੀ ਤਾਂ ਉਹਦੇ ਇਵਜ਼ ਦੇ ਵਿੱਚ ਵੀ ਸਾਡੇ ਪਿੰਡ ਦੇ ਵਿੱਚੋਂ ਧੱਕੇ ਨਾਲ ਜੁਰਮਾਨੇ ਕੀਤੇ ਗਏ, ਉਗਰਾਹੀ ਕੀਤੀ ਗਈ ਅਤੇ ਲੋਕਾਂ ਨੂੰ ਕਿਹਾ ਗਿਆ ਸਰਕਾਰ ਵੱਲੋਂ ਵੀ ਜੈਤੋ ਦੇ ਮੋਰਚੇ 'ਚ ਨਾ ਜਾਓ, ਪਰ ਸਾਡੇ ਜਿਹੜੇ ਬਜ਼ੁਰਗ ਸੀਗੇ ਸਾਡੇ ਨਗਰ ਦੇ, ਉਹ ਪਿੱਛੇ ਨਹੀਂ ਹਟੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਠੀਕ ਠੀਕ
ਉਹਨਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ, ਕਿਉਂਕਿ ਉਹਨਾਂ ਨੂੰ ਗੁੱਸਾ ਸੀ ਇਸ ਗੱਲ ਦਾ ਕਿ ਮਹਾਰਾਜਾ ਰਿਪੁਦਮਨ ਸਿੰਘ ਨੂੰ ਕਿਉਂ ਗੱਦੀ ਤੋਂ ਉਤਾਰਿਆ ਗਿਆ।
ਠੀਕ ਹੈ।
ਇਸ ਲਈ ਅੱਜ ਅਸੀਂ ਉਹ ਸਾਂਝ ਨੂੰ ਪੱਕੀ ਕਰਨ ਦੇ ਲਈ ਇੱਥੇ ਹੀਰਾ ਮਹਿਲ ਪਹੁੰਚੇ ਹਾਂ ਅਤੇ ਠੀਕ।
ਠੀਕ ਠੀਕ।